ਆ ਜਿਹੜਾ ਸਾਲਾ ਗੁਰਪ੍ਰੀਤ ਵਾਲਾ ਕੰਡਾ ਕੱਢਿਆ ਨਾ, ਧਰਮ ਨਾਲ ਸਵਾਦ ਆ ਗਿਆ।
ਉਹ ਦਿਮਾਗ ਤਾਂ ਫਿਰ ਬਾਈ ਦਾ ਹੀ ਸੀ ਨਾ ਬਾਈ।
ਉਹ ਭਰਾ ਤਾਂ ਆਪਣਾ ਹੀ ਆ ਫਿਰ।
ਇਹ ਤਾਂ ਗੱਲ ਹੈ ਹੀ ਆ ਬਾਈ ਫਿਰ।
ਓਏ ਐਡਾ ਕੁ ਹੁੰਦਾ ਸੀ ਬਾਈ ਜਦੋਂ ਦਾ ਕਬਜ਼ੇ ਤੇ ਕਤਲ ਕਰਦਾ ਆ ਰਿਹਾ।
ਅੱਛਾ।
ਉਹ ਪਤੰਦਰਾ, ਉਹਨੂੰ ਵੇਖ ਵੇਖ ਕੇ ਤਾਂ ਆਪਾਂ ਐਡੇ ਹੋਏ ਆ। ਓਏ ਪਤੰਦਰਾ, ਅੱਜ ਤਾਂ ਜ਼ਹਿਰ ਹੀ ਚੱਕੀ ਫਿਰਦਾ ਨਿਰੀ।
ਯਾਰ ਨਾ ਕਹਿ ਬਾਈ, ਐਂਡ ਕਹਿ ਐਂਡ।
ਓਏ ਆ ਕੌਣ ਆ ਜਵਾਕ ਜਿਹਾ? ਓ ਛੋਟੇ, ਓ ਛੋਟੇ। ਪਤੰਦਰਾ, ਕੋਈ ਬੰਦਾ ਨਹੀਂ, ਕੋਈ ਬੁੜੀ ਨਹੀਂ ਦੀਂਹਦੀ ਯਾਰ, ਇਹ ਜਵਾਕ ਜਿਹਾ ਕਿੱਧਰ ਤੁਰਿਆ ਫਿਰਦਾ? ਓ ਕਿਹਦਾ ਕੁਛ ਆ ਤੂੰ? ਓ ਪੁੱਤ, ਓ ਕਿਹਦਾ ਕੁਛ ਆ?
ਲੱਗਦਾ ਬਾਈ ਮੇਰੇ ਵਾਂਗੂ ਇਹਦਾ ਵੀ ਨਹੀਂ ਕੋਈ ਦੁਨੀਆ ਤੇ ਹੋਣਾ।
ਪੁੱਤ ਆਪਾਂ ਹੈਗੇ ਆ। ਪਤੰਦਰ ਦੀਆਂ ਅੱਖਾਂ ਤਾਂ ਦੇਖ, ਅੱਗ ਆ ਨਿਰੀ ਅੱਗ।
ਭੱਠੀ ਚੋਂ ਕੱਢਿਆ ਲੱਗਦਾ ਬਾਈ, ਵੱਡਾ ਹੋ ਕੇ ਤਾਂ ਸੰਨੀ ਦਿਓਲ ਬਣੂਗਾ ਬਾਈ।
ਉਹ ਗੱਲ ਸੁਣ ਮੇਰੀ। ਓਏ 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 ਓਏ, ਇਹ ਕੀ? ਓਏ ਖੇਡਣਾ?
ਹਾਂਜੀ।
ਖੇਡ ਲਾ। ਨਾਲੇ ਪੁੱਤ, ਇਸੇ ਤੋਂ ਹੀ ਦੁਨੀਆ ਡਰਦੀ ਅੱਜ ਕੱਲ। ਨਾਲੇ ਪ੍ਰੇਮਿਆ, ਸ਼ਰੀਫ ਬੰਦੇ ਨੂੰ ਇੱਥੇ ਕੌਣ ਜਿਉਣ ਦਿੰਦਾ?
ਹਾਂ, ਇਹ ਤਾਂ ਹੈ ਬਾਈ।
ਉਹ ਧੌਣ ਤੇ ਗੋਡਾ ਰੱਖ ਕੇ ਹੀ ਜਿਉਣਾ ਪੈਂਦਾ ਇੱਥੇ।
ਸਹੀ ਸਹੀ ਹੈ ਬਾਈ।
ਮੈਨੂੰ ਤਾਂ ਲੱਗਦਾ ਪਤੰਦਰ ਯਾਰ ਵੱਡਾ ਹੋ ਕੇ ਨਾ ਪੱਕਾ ਵੈਲੀ।
ਤੇਰੇ ਬਾਗਾਂ ਦਾ ਫੁੱਲ ਕੁਮਲਾ ਗਿਆ ਨੀ, ਤੇਰੇ ਵਿਹੜੇ ਵਾਲਾ ਰੁੱਖ ਮੁਰਝਾ ਗਿਆ ਨੀ, ਸਾਡੀ ਮਹਿਕ ਨਾ ਮੋਈ, ਹਾੜਾਂ ਮਾਏ ਨੀ ਸਾਡੀ ਮਹਿਕ ਨਾ ਮੋਈ।
ਜਿਹਦਾ ਕਤਲ ਹੋਇਆ ਤੇਰਾ ਭਾਈ ਸੀ?
ਭਾਈ ਨਹੀਂ ਸੀ ਥਾਣੇਦਾਰਾ, ਜਵਾਕਾਂ ਵਰਗਾ ਭਾਈ ਸੀ। ਤੂੰ ਨਵਾਂ ਆਇਆ, ਇਸ ਕਰਕੇ ਤੈਨੂੰ ਦੱਸਣ ਵਾਸਤੇ ਆ ਗਏ ਆ।
ਨਹੀਂ ਤਾਂ ਆਹ ਪਿੰਡ ਆ ਨਾ, ਇੰਨੇ ਚਿਰ ਚ ਫੂਕਦਾ ਮੈਂ, ਇੰਨੇ ਚਿਰ।
ਕੀ ਬਦਤਮੀਜੀ ਆ ਇਹ? ਤੈਨੂੰ ਪਤਾ ਨਹੀਂ ਥਾਣੇ 'ਚ ਬਹਿ ਕੇ ਕਿਹਦੇ ਨਾਲ ਗੱਲ ਕਰ ਰਿਹਾ ਤੂੰ?
ਉਹ ਪ੍ਰਧਾਨ
ਇਹ ਹੋਰ ਹੀ ਥਾਣੇਦਾਰ ਹੋਣਗੇ ਜਿਨ੍ਹਾਂ ਤੇ ਤੂੰ ਰੋਹ ਮਾਰਨ ਗਿੱਜਿਆ, ਸਮਝ ਗਿਆ ਨਾ?
ਯਾਰ ਮੌਕੇ ਦਾ ਅਫਸਰ ਹੈ, ਮੌਕੇ ਦਾ। ਜਨਾਬ ਡਰ ਗਏ ਅਸੀਂ, ਡਰ ਗਏ,
ਜਾ ਸਕਦੇ ਹੋ ਤੁਸੀਂ।
ਪਰ ਫਿਰ ਵੀ ਤੁਹਾਡੀ ਜਾਣਕਾਰੀ ਵਾਸਤੇ ਗੱਲ ਦੱਸ ਦਿੰਨਾ ਇੱਕ ਮੈਂ। ਇੱਥੇ ਬੜੇ ਅਫਸਰ ਆਏ ਤੇ ਬੜੇ ਚਲੇ ਗਏ, ਭੁੱਲ ਕੇ ਵੀ ਨਾ ਪਿੰਡ ਵੱਲ ਮੂੰਹ ਨਾ ਕਰ ਲਓ ਜੀ। ਸਤਿ ਸ੍ਰੀ ਅਕਾਲ
ਸ਼ਮਸ਼ੇਰ ਸਿੰਘ, ਇਹ ਰੰਗੂ ਦਾ ਕੀ ਪਿਛੋਕੜ ਆ ਯਾਰ?
ਜੀ। ਜਨਾਬ।
ਬੈਕਵਰਡ ਕੀ ਆ ਇਹਨਾਂ ਦੀ? ਕੀ ਕਰਦੇ ਆ ਇਹ ਬੰਦੇ?
ਸਰ ਰੰਗੂ ਦੇ ਬਾਰੇ ਕੀ ਦੱਸੀਏ ਜੀ? ਸਰ ਧੱਕੇ ਨਾਲ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਦੇ ਆ, ਲੋਕਾਂ ਨੂੰ ਘਰੋਂ ਬੇਘਰ ਕਰਦੇ ਆ, ਸਿਰੇ ਦੇ ਸਮਗਲਰ ਆ ਸਰ, ਔਰ ਆਸੇ-ਪਾਸੇ ਦੇ ਪਿੰਡਾਂ ਦੇ ਨੌਜਵਾਨਾਂ ਨੂੰ ਵੀ ਨਸ਼ੇ ਤੇ ਲਾਤਾ ਆ ਸਰ। ਥੋੜੇ ਦਿਨ ਪਹਿਲਾਂ ਦੀ ਗੱਲ ਆ, ਇਸ ਪਿੰਡ ਵਿੱਚ ਗੁਰਪ੍ਰੀਤ ਨਾਂ ਦਾ ਪੱਤਰਕਾਰ ਹੁੰਦਾ ਸੀ ਜੀ।
ਓਹੋ, ਟਿਕ ਜਾ ਏਕਮ, ਜਦੋਂ ਦੇਖੀਏ ਛਾਲਾਂ ਹੀ ਮਾਰਦਾ ਰਹਿੰਦਾ।
ਪਿਟਕਾ ਪਿਟਕਾ ਪਿਟਕਾ।
ਰੁਕ ਜਾ,
ਨਾ ਕੀ ਗੱਲ ਆ, ਸਵੇਰੇ ਸਵੇਰੇ ਸਰਕਾਰ ਗਰਮ ਹੋਈ ਫਿਰਦੀ ਆ।
ਢੰਗ ਨਾਲ ਤਿਆਰ ਵੀ ਨਹੀਂ ਹੋ ਸਕਦਾ।
ਓਏ ਹੋ ਜਾ ਕਰ ਤਿਆਰ ਛੋਟੇ ਪੱਤਰਕਾਰ ਸਾਹਿਬ, ਅੱਜ ਸਕੂਲ 'ਚ ਨਾਂ ਵੀ ਦਾਖਲ ਕਰਾਉਣਾ ਹੈ।
ਨਾਲੇ ਗੱਲ ਸੁਣ ਲਓ ਤੁਸੀਂ ਵੀ ਮੇਰੀ, ਪੁੱਠੀਆਂ ਸਿੱਧੀਆਂ ਖਬਰਾਂ ਨਾ ਛਾਪਿਆ ਕਰੋ, ਥੋੜਾ ਬਹੁਤਾ ਸਾਡੇ ਬਾਰੇ ਵੀ ਸੋਚ ਲਿਆ ਕਰੋ।
ਇੱਕੋ ਗੱਲ ਸੁਣ ਲਾ ਮੇਰੀ, ਸੱਚ ਨਾਲ ਖੜਨਾ ਤੇ ਬੁਰਾਈ ਨਾਲ ਲੜਨਾ ਇਹ ਸਾਡਾ ਪੱਤਰਕਾਰਾਂ ਦਾ ਹਕੀਕੀ ਫਰਜ਼ ਬਣਦਾ। ਉਹ ਤੂੰ ਤਾਂ ਐਵੇਂ ਟੈਨਸ਼ਨ ਲਈ ਜਾਨੀ ਰਹਿੰਦੀ ਆ। ਤੇ ਨਾਲੇ ਜਿਹੜੇ ਲੋਕ ਸੱਚ ਦੇ ਨਾਲ ਨਹੀਂ ਨਾ ਖੜਦੇ, ਸੱਚ ਦੀ ਆਵਾਜ਼ ਲੋਕਾਂ ਤੱਕ ਪਹੁੰਚਾ ਨਹੀਂ ਸਕਦੇ, ਮੈਂ ਉਹਨਾਂ ਲੋਕਾਂ ਨੂੰ ਪੱਤਰਕਾਰ ਨਹੀਂ ਸਮਝਦਾ। ਕੌਣ ਹੁੰਦਾ ਉਹ ਜਿਹੜਾ ਪੱਤਰਕਾਰੀ ਨੂੰ ਲੱਗਿਆ ਹੁੰਦਾ?
ਤੁਹਾਡੇ ਤੋਂ ਨਹੀਂ ਕੋਈ ਜਿੱਤ ਸਕਦਾ।
ਉਹ ਲੈ ਵੀ ਐਂ ਦੱਸ ਏਕਮ, ਤੂੰ ਡਰਾਈਵਰ ਬਣਨਾ ਕਿ ਕਨੈਕਟਰ ਬਣਨਾ?
ਕਨਾਤੜ।
ਕਨੈਕਟਰ ਬਣਨਾ?
ਹਾਂਜੀ,
ਆ ਲੈ ਫਿਰ, ਆ ਪਿੱਛੇ ਫੜ ਕੇ ਬੈਠ ਜਾ ਫਿਰ। ਲੈ ਫਿਰ ਡਰਾਈਵਰੀ ਮੈਂ ਕਰਦਾ, ਚੱਲ ਗਏ।
ਚਲੋ ਜੀ।
ਏਕਮ ਥੱਲੇ ਨਹੀਂ ਉਤਰਨਾ ਪੁੱਤ, ਇੱਕ ਮਿੰਟ ਚ ਆ ਗਿਆ ਮੈਂ। ਹੈਂ
ਹਾਂਜੀ, ਜਾਓ।
ਉਹ ਰੋਣਾ ਪੁੱਤ ਰੋਣਾ, ਆਹੋ ਹੁੰਦੇ ਪਾਪਾ ਤੇਰੇ। ਨਾ ਨਾ ਪੁੱਤ ਰੋਣਾ ਨਹੀਂ, ਮੈਂ ਤਾਂ ਘਰੇ ਛੱਡਣਾ। ਨਾ ਪੁੱਤ ਰੋਣਾ ਨਹੀਂ। ਭਾਬੀ ਜੀ,
ਵੇ ਰਾਜੂ, ਤੂੰ ਇੱਥੇ ਤੇ ਆ ਏਕਮ ਨੂੰ ਕਿਵੇਂ ਲਈ ਫਿਰਦਾ?
ਬਾਈ ਤਾਂ ਰੰਗੂ ਦੀ ਗੱਡੀ ਜਾਂਦਾ ਵੇਖਿਆ ਮੈਂ, ਇਹ ਪੁਲ ਤੇ ਬੈਠਾ ਰੋਈ ਜਾਂਦਾ ਸੀਗਾ। ਮੈਂ ਚਲੋ ਘਰੇ ਛੱਡਿਆ ਵਾਂ। ਭਾਬੀ ਜੀ ਗੱਲ ਦੱਸਾਂ, ਸਾਰਾ ਪਿੰਡ ਜਾਣਦਾ ਕਿ ਰੰਗੂ ਕੇ ਬੰਦੇ ਸਹੀ ਨਹੀਂ ਗੇ। ਚੰਗਾ ਭਾਬੀ ਜੀ, ਸਤਿ ਸ਼੍ਰੀ ਅਕਾਲ। ਉਹ ਭਾਬੀ ਜੀ ਘਰੇ ਹੀ ਹੋ? ਭਾਬੀ ਜੀ ਬਾਈ ਆ ਗਏ ਭਲਾ?
ਨਹੀਂ, ਹਜੇ ਤੱਕ ਤਾਂ ਨਹੀਂ ਆਏ।
ਹਾਂ, ਮੈਂ ਵੀ ਸੁਬਾਹ ਦਾ ਫੋਨ ਲਾਈ ਜਾਂਦਾ ਸੀਗਾ ਤੇ ਬਾਈ ਦਾ ਫੋਨ ਬੰਦ ਆਈ ਜਾਂਦਾ ਸੀਗਾ। ਮੈਂ ਰੰਗੂ ਹਵੇਲੀ ਕੰਨ ਵੀ ਗਿਆ ਸੀਗਾ ਤੇ ਉੱਥੇ ਬਾਈ ਦਾ ਕੁਝ ਪਤਾ ਨਹੀਂ ਲੱਗਾ।
ਮੈਂ ਵੀ ਸਵੇਰ ਦੀ ਫੋਨ ਲਾਈ ਜਾਨੀ ਆ, ਫੋਨ ਹੀ ਨਹੀਂ ਲੱਗਦਾ ਪਿਆ। ਨਾਲੇ ਉਹਨਾਂ ਤੋਂ ਬਿਨਾਂ ਏਕਮ ਵੀ ਨਹੀਂ ਰੋਟੀ ਖਾਂਦਾ। ਉੱਤੋਂ ਟਾਈਮ ਵੀ ਕਿੰਨਾ ਹੋ ਗਿਆ।
ਚਲੋ ਮੈਂ ਕਰਦਾ ਪਤਾ। ਸਤਿ ਸ੍ਰੀ ਅਕਾਲ।
ਚੱਲ ਜੇ ਪਤਾ ਲੱਗਿਆ ਤਾਂ ਫੋਨ ਕਰਦੀ।
ਦੇਖ ਛੋਟੇ ਵੀਰ, ਤੂੰ ਹੈਗਾ ਸਾਡਾ ਨਿੱਕਾ ਭਰਾ, ਬਸ ਆਪਾਂ ਤਾਂ ਤੈਨੂੰ ਸਮਝਾ ਸਕਦੇ ਆਂ, ਬਸ ਕੱਲਾ ਸਮਝਾ ਸਕਦੇ ਆਂ, ਉਹ ਵੀ ਪਿੰਡ ਦਾ ਮੁੰਡਾ ਕਰਕੇ। ਦੇਖ ਆ ਕੀ ਨਾਂ ਸੀ ਪੱਤਰਕਾਰ ਦਾ?
ਗੁਰਪ੍ਰੀਤ ਬਾਈ ਜੀ।
ਹਾਂ, ਗੁਰਪ੍ਰੀਤ। ਹੁਣ ਉਹਨੂੰ ਵੀ ਬਥੇਰਾ ਸਮਝਾਉਂਦੇ ਰਹੇ ਆ ਵੀ ਆਪਾਂ ਇੱਕ ਪਿੰਡ ਦੇ ਆ, ਹੁਣ ਅਸੀਂ ਸਮਾਨ ਵੇਚਦੇ ਆ, ਚਲੋ ਜੋ ਵੀ ਕਰਦੇ ਅਸੀਂ ਆਪਦੀ ਜ਼ਰੂਰਤ ਤੇ ਕਰਦੇ ਆ ਨਾ। ਦੇਖ ਛੋਟੇ ਵੀਰ, ਅਸੀਂ ਤਾਂ ਕੰਮ ਕਰਨਾ ਹੀ ਆ, ਤੂੰ ਪੱਤਰਕਾਰੀ ਦਾ ਕੰਮ ਕਰਦਾ, ਕਰੀ ਜਾ। ਆਪਾਂ ਕਦੇ ਰੋਕਿਆ ਉਹਨੂੰ? ਕਦੇ ਰੋਕਿਆ ਆਪਾਂ ਨੂੰ? ਨਾ ਜੀ ਨਾ ਨਾ, ਕਦੇ ਨਹੀਂ ਕੁਛ ਕਿਹਾ ਵੀ ਉਹ ਤੇਰਾ ਕੰਮ ਹੈ, ਤੂੰ ਆਪਦਾ ਕੰਮ ਕਰ, ਅਸੀਂ ਆਪਦਾ ਕੰਮ ਕਰੀ ਜਾਂਦੇ, ਤੂੰ ਆਪਦਾ ਕੰਮ ਕਰ।
ਨਾ ਨਾ, ਕਦੇ ਨਹੀਂ ਬਾਈ।
ਪਰ ਤੂੰ ਯਾਰ ਕਾਹਦੇ ਵਾਸਤੇ ਆਹ ਛਾਣਬੀਣ ਜੀ ਕਰਦਾ ਫਿਰਦਾ? ਕਦੇ ਤੂੰ ਆ ਗੱਲ ਕਹਿਣਾ ਵੀ ਉਹ ਕਿਉਂ ਰੰਗੂ ਕੇ ਘਰ ਕੰਨੀ ਗਿਆ ਸੀ? ਹੈਂ, ਕੱਲ ਮੈਂ ਸੁਣਿਆ ਤੂੰ ਉਹਦੀ ਘਰ ਵਾਲੀ ਕੋਲ ਵੀ ਗਿਆ।
ਬਾਈ ਜੀ, ਮੈਂ ਤਾਂ ਉਹਨਾਂ ਦੇ ਘਰ।
ਓਏ ਹੁਣ ਤੂੰ ਕੀ ਚੰਦ ਚੜਾਤਾ?
ਸਾਲਾ ਬੜਾ ਕਰਦਾ ਸੀ ਬਾਈ ਬਾਈ, ਬੜਾ ਮੋਹ ਆਉਂਦਾ ਸੀ ਇਹਨੂੰ।
ਏ ਰੱਬਾ, ਰੱਬ ਦਾ ਬੰਦਾ ਭਲਾ ਮਾਨਸ। ਇੱਕ ਗੱਲ ਦੱਸਾਂ, ਸੱਚੇ ਬੰਦਿਆਂ ਦੀ ਰੱਬ ਨੂੰ ਵੀ ਲੋੜ ਹੁੰਦੀ ਆ। ਐਡੇ ਐਡੇ ਕੀੜੇ ਪੈਣਗੇ ਉਹਨਾਂ ਦੇ, ਐਡੇ ਐਡੇ ਕੀੜੇ, ਤੜਫ ਤੜਫ ਕੇ ਮਰਨਗੇ ਉਹ, ਜਿਨ੍ਹਾਂ ਨੇ ਵਿਚਾਰੇ ਭਲੇ ਮਾਨਸ ਬੰਦੇ ਦਾ ਕਤਲ ਕਰਤਾ ਯਾਰ।
ਬਾਈ ਤਾਂ ਪੂਰੀ ਐਕਟਿੰਗ ਕਰ ਲੈਂਦਾ, ਪਤੰਦਰ ਨੂੰ ਫਿਲਮਾਂ ਫੁਲਮਾਂ 'ਚ ਹੋਣਾ ਚਾਹੀਦਾ ਸੀ।
ਹੁਣ ਨਾ ਗੱਲ ਅੱਗੇ ਵਧਾਉਣ ਦੀ ਲੋੜ ਨਹੀਂ। ਤੈਨੂੰ ਪਤਾ ਇਹੋ ਜਿਹੇ ਲੋਕ ਨਾ ਬੜੇ ਖਤਰਨਾਕ ਹੁੰਦੇ ਆ, ਬਹੁਤ ਖਤਰਨਾਕ ਹੁੰਦੇ ਆ ਇਹ ਲੋਕ। ਨਾਲੇ ਨਿੱਕਾ ਜਿਹਾ ਜਵਾਕ ਆ ਤੇਰਾ, ਤੈਨੂੰ ਕੀ ਲੋੜ ਆ ਕਿਸੇ ਨਾਲ ਦੁਸ਼ਮਣੀ ਪਾਉਣ ਦੀ? ਤੂੰ ਭੈਣਾਂ ਵਰਗੀ ਆ ਮੇਰੇ, ਭੈਣ ਵਰਗੀ ਆ ਤੂੰ ਮੇਰੀ। ਕਿਸੇ ਚੀਜ਼ ਦੀ ਲੋੜ ਹੋਈ ਨਾ ਸ਼ਰਮਾਈ ਨਾ। ਆ ਆ ਸਤਿ ਸ੍ਰੀ ਅਕਾਲ।
ਮਰ ਜਾਣੇ, ਮੈਨੂੰ ਪਤਾ ਮੇਰੇ ਘਰ ਵਾਲੇ ਦਾ ਕਤਲ ਤੂੰ ਕੀਤਾ, ਉੱਤੋਂ ਆ ਗਿਆ ਡਰਾਮੇ ਕਰਨ। ਪਾਪਾ ਜੀ, ਪਾਪਾ ਜੀ, ਪਾਪਾ ਜੀ। ਨਹੀਂ ਏਕਮ, ਨਹੀਂ, ਪਾਪਾ ਨਹੀਂ ਏਕਮ, ਨਹੀਂ। ਪਾਪਾ ਜੀ।
ਕਾਤਿਲ ਕੋਈ ਮਾਂ ਦੇ ਢਿੱਡ ਚੋਂ ਬਣ ਕੇ ਨਹੀਂ ਆਉਂਦਾ, ਇਹ ਲੋਕ ਉਸ ਨੂੰ ਕਾਤਿਲ ਬਣਾਉਂਦੇ ਆ। ਜਿਵੇਂ ਇਹਨਾਂ ਨੇ 4 ਸਾਲ ਦੇ ਮਾਸੂਮ ਜਿਹੇ ਬੱਚੇ ਨੂੰ ਕਾਤਿਲ ਬਣਾ ਕੇ ਰੱਖ ਦਿੱਤਾ। ਨਿੱਕੇ ਨਿੱਕੇ ਹੱਥਾਂ ਨੂੰ ਖਿਡੌਣਿਆਂ ਨਾਲ ਖੇਡਣ ਵਾਲੀ ਉਮਰ ਦੇ ਵਿੱਚ ਹਥਿਆਰ ਚੁੱਕਣੇ ਪੈ ਗਏ। ਉਦੋਂ ਹੋਇਆ ਮਾਸੂਮ ਕਾਤਿਲ ਦਾ ਜਨਮ।
ਨਾ ਜਦੋਂ ਪਿੰਡ ਦੇ ਵਿੱਚ ਇੰਨੀਆਂ ਵਾਰਦਾਤਾਂ ਹੋ ਗਈਆਂ, ਫਿਰ ਤੁਸੀਂ ਕਾਰਵਾਈ ਕਿਉਂ ਨਹੀਂ ਕੀਤੀ ਇਹਨਾਂ ਤੇ?
ਜਨਾਬ, ਅਸੀਂ ਕਾਰਵਾਈ ਕੀ ਕਰਨੀ ਸੀ, ਇਹਨਾਂ ਦਾ ਤਾਂ ਕਿਸੇ ਫਾਈਲ ਦੇ ਉੱਪਰ ਨਾਮ ਹੀ ਹੈ ਨਹੀਂਗਾ। ਜਨਾਬ, ਜਦੋਂ ਵੀ ਅਸੀਂ ਕੋਈ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਆ, ਨਾਲੇ ਜਨਾਬ ਕਾਨੂੰਨ ਤਾਂ ਇਹਨਾਂ ਲੋਕਾਂ ਦੇ ਹੱਥਾਂ ਦੀ ਕਠਪੁਤਲੀ ਬਣ ਕੇ ਰਹਿ ਗਿਆ ਜੀ।
ਯਾਰ ਵਰਦੀ ਤੁਸੀਂ ਕਾਨੂੰਨ ਦੀ ਪਾਈ ਹੈ ਤੇ ਜੀ ਹਜ਼ੂਰੀ ਤੁਸੀਂ ਇਹਨਾਂ ਲੋਕਾਂ ਦੀ ਕਰਦੇ ਆ।
Sorry sir.
ਠੀਕ ਹੈ, ਜਾ ਸਕਦੇ ਹੋ ਤੁਸੀਂ। ਰੰਗੂ ਦੇ ਭਰਾ ਦਾ ਕਤਲ ਤੇ ਗੁਰਪ੍ਰੀਤ ਦਾ ਅਗਵਾ ਹੋਣਾ, ਪਿੰਡ ਦੇ ਵਿੱਚੋਂ ਰਾਜੂ ਨਾਂ ਦੇ ਮੁੰਡੇ ਦਾ ਕਤਲ ਹੋਣਾ, ਮੌਕੇ ਵਾਰਦਾਤ ਤੇ ਮਿਲੇ ਬੱਚੇ ਦੇ ਪੈਰਾਂ ਦੇ ਨਿਸ਼ਾਨ, ਇਹ ਕੇਸ ਹੁਣ ਮੈਂ ਹੈਂਡਲ ਕਰਕੇ ਦਿਖਾਉਣਾ ਹੈ। ਸ਼ਮਸ਼ੇਰ ਸਿੰਘ, ਗੱਡੀ ਕੱਢੋ, ਚਲੋ ਚੱਲ ਗਏ। ਲੈ ਭੱਜੋ ਪੁੱਤ, ਹੁਣ ਕਿੱਥੋਂ ਦਾ ਹੀ ਭੱਜਦੇ ਆ।
ਓਏ ਆ ਕਿਹਦਾ ਕੁਛ ਮੂਹਰੇ ਆ ਗਿਆ? ਉਹ ਪਰੇ ਨਹੀਂ ਮਰੀਦਾ ਤੇਰੇ ਤੋਂ। ਓਏ ਅੱਗੇ ਪਰਚੇ ਘਾਟਾ ਸਾਡੇ ਜਿਹੜੇ ਤੂੰ ਹੋਰ ਪਾਉਣ ਨੂੰ ਫਿਰਦਾ। ਪਤਾ ਨਹੀਂ ਕਿਹਨੇ ਜੰਮ ਕੇ ਛੱਡਤਾ ਗੱਡੀ ਥੱਲੇ ਆਉਣ ਨੂੰ। ਜੀ ਕਰਦਾ ਸਾਲੇ ਦੇ ਇੱਕ ਮਾਰਾ ਖਿੱਚ।
ਹੁਣ ਆਇਆ ਤੇ ਛੱਡ ਕੇ ਨਾ ਜਾਵਾਂਗਾ ਮਾਂ, ਇੱਕ ਪਲ ਵੀ ਵਿਛੋੜਾ ਨਾ ਪਾਵਾਂਗਾ ਮਾਂ, ਗੱਲ ਦਿਲ ਤੇ ਨਾ ਲਾਵੀਂ। ਹਾੜਾ ਮਾਏ ਨੀ ਗੱਲ ਦਿਲ ਤੇ ਨਾ ਲਾਵੀਂ। ਹਾੜਾ ਮਾਏ ਨੀ ਗੱਲ ਦਿਲ ਤੇ ਨਾ ਲਾਵੀਂ। ਹਾੜਾ ਮਾਏ ਨੀ ਗੱਲ ਦਿਲ ਤੇ ਨਾ ਲਾਵੀਂ।
ਨੀ ਮਾਏ ਮੈਂ ਸ਼ਹਿਰ ਤੇਰੇ ਵਿੱਚ ਇੱਕ ਵਣਜਾਰਾ ਆਇਆ, ਗਠੜੀ ਅੰਦਰ ਜਨਮ ਜਨਮ ਦੀ ਪਟਕਣ ਬੰਨ ਲਿਆ।
ਜਨਾਬ, ਇਹ ਖੂਨ ਮੈਂ ਕੀਤਾ, ਰੰਗੂ ਦੇ ਭਰਾ ਦਾ ਕਤਲ ਮੈਂ ਕੀਤਾ, ਗ੍ਰਿਫਤਾਰ ਕਰ ਲਓ ਮੈਨੂੰ।
ਦੇਖੋ ਬੀਬੀ, ਕਾਨੂੰਨ ਦੀਆਂ ਅੱਖਾਂ ਤੇ ਪੱਟੀ ਤਾਂ ਬੰਨੀ ਹੁੰਦੀ ਹੈ, ਪਰ ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਆ। ਮੈਨੂੰ ਸਭ ਪਤਾ ਕਤਲ ਕਿਹਨੇ ਕੀਤਾ।
ਬੋਲ ਮਾਏ ਨੀ ਅਸੀਂ ਦੋ ਦਿਨ ਤੇਰੇ ਕੋਲ ਮਾਏ ਨੀ, ਅਸੀਂ ਕੱਲ ਤੁਰ ਜਾਣਾ। ਹਾੜਾ ਮਾਏ ਨੀ ਅਸੀਂ ਕੱਲ ਤੁਰ ਜਾਣਾ। ਹਾੜਾ ਮਾਏ ਨੀ ਅਸੀਂ ਕੱਲ ਤੁਰ ਜਾਣਾ।
ਦੇਖ ਕੁੜੀਏ, ਤੇਰਾ ਪੁੱਤ ਕਾਤਲ ਨਹੀਂ, ਇਹ ਤਾਂ ਦੇਸ਼ ਭਗਤ ਹੈ। ਇਹਨੇ ਉਹ ਕੰਮ ਕੀਤਾ ਜਿਹੜਾ ਕਾਨੂੰਨ ਨਹੀਂ ਕਰ ਸਕਦਾ।
ਤੇਰੇ ਬਾਗਾਂ ਦਾ ਫੁੱਲ ਕੁਮਲਾ ਗਿਆ ਨੀ, ਤੇਰੇ ਵਿਹੜੇ ਵਾਲਾ ਰੁੱਖ ਮੁਰਝਾ ਗਿਆ ਨੀ, ਸਾਡੀ ਮਹਿਕ ਨ ਮੋਈ।
ਪ੍ਰਧਾਨ, ਓਏ ਆਪਾਂ ਤਾਂ ਸ਼ਿਕਾਰ ਲੱਭਣ ਵਾਸਤੇ ਚੱਲੇ ਸੀਗੇ, ਇਹ ਤਾਂ ਆਪ ਹੀ ਸਾਹਮਣੇ ਆ ਗਿਆ।